ਗੋੜ ਕੱਢਣਾ ਸ਼ੁਰੂ ਕੀਤਾ ਪਹਿਲੀ ਵਾਰੀ ਐਦ ਕੀ ਉਹ ਵੀ ਸ਼ੂਗਰ ਦੀਆਂ ਬਿਮਾਰੀਆਂ ਸ਼ੂਗਰ ਵਧਦੀ ਜਾ ਰਹੀ ਆ ਔਰ ਦਹਾਂ ਚੋਂ ਨਵੇਂ ਬੰਦਿਆਂ ਨੂੰ ਸ਼ੂਗਰ ਹੋ ਗਈ ਆ ਇਸ ਕਰਕੇ ਅਸੀਂ ਸੋਚਿਆ ਕਿ ਕੁਛ ਨਾ ਕੁਛ ਆਪੋ-ਪੋਈਏ ਨਾਲੇ ਆਪਣੇ ਆੜ ਗਵਾੜ ਆਪਣੇ ਸੱਜਣਾ ਮਿੱਤਰਾਂ ਨੂੰ ਗੋੜ ਦੀ ਦੇ ਕੇ ਬੜਾ ਬਚਾਇਆ ਜਾ ਸਕੇ ਅਹੀਂ ਜਿਹੜੀ ਖੰਡ ਵਰਤਦੇ ਆ ਖੰਡ ਸਾਡੇ ਸਰੀਰ ਨੂੰ ਖੋਰਦੀ ਆ ਹੱਡੀਆਂ ਖੋਰਦੀ ਆ ਸਾਡੇ ਸਰੀਰ ਵਿੱਚ ਸ਼ੂਗਰ ਪੈਦਾ ਕਰਦੀ ਆ ਸਾਡੇ ਸ਼ੂਗਰ ਲੈਵਲ ਵਧਾਉਂਦੀ ਆ ਇਸ ਕਰਕੇ ਇਸ ਜੀਵ ਤੋਂ ਬਚਣ ਵਾਸਤੇ ਇਸ ਖੰਡ ਤੋਂ ਬਚਣ ਵਾਸਤੇ ਸਾਨੂੰ ਗੁਰਦਾ ਹੀ ਪ੍ਰਾਲਾ ਕਰਨਾ ਚਾਹੀਦਾ ਵਾ ਬਿਲਕੁਲ ਜਿਹੜਾ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਵੀ ਤਿਆਰ ਕਰਦੇ ਸੀ ਉਹਨਾਂ ਤੋਂ ਅਸੀਂ ਸਿੱਖ ਕੇ ਅਸੀਂ ਉਦਾਂ ਹੀ ਤਿਆਰ ਕਰ ਰਹੇ ਹਾਂ ਥਾਂ ਲਈ ਜਰੂਰ ਜੀ ਆਪਣੇ ਬਜ਼ੁਰਗ ਕਰਦੇ ਸੀ ਤੇ ਉਹ ਕਿੰਨੀ ਕਿੰਨੀ ਲੰਮੀ ਉਮਰ ਹੰਢਾ ਕੇ ਜਾਂਦੇ ਅੱਜ ਕੱਲ 35 40 ਸਾਲ ਦੇ ਕਹਿੰਦੇ ਜੀ ਗੋਡੇ ਖਰਾਬ ਹੋ ਗਏ ਆ ਜੀ ਸ਼ੂਗਰ ਹੋ ਗਈ ਆ ਜੀ ਹਾਟੈਕ ਹੋ ਗਿਆ ਜੀ ਇਸ ਸਟੰਟ ਪਾਣੇ ਆ ਜੀ ਇਦਾਂ ਉਹਨੂੰ ਥੋੜਾ ਬਹੁਤਾ ਬਚਿਆ ਜਾ ਸਕਦਾ ਹੈ। ਅੰਮ੍ਰਿਤਸਰ ਦੇ ਹਲਕਾ ਜਨਾਲਾ ਦੇ ਪਿੰਡ ਕੋਟਲੀ ਵਿੱਚ ਕਿਸਾਨਾਂ ਵੱਲੋਂ ਬਿਮਾਰੀਆਂ ਤੋਂ ਬਚਾ ਕਰਨ ਲਈ ਖਾਸ ਉਪਰਾਲਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੁਰਾਣੇ ਸਮੇਂ ਵਿੱਚ ਬਜ਼ੁਰਗ ਲੋਕ ਘਰ ਵਿੱਚ ਗੁੜ ਦਾ ਇਸਤੇਮਾਲ ਕਰਦੇ ਸਨ ਜਿਸ ਤੇ ਚੱਲਦੇ ਉਹ ਬਿਮਾਰੀਆਂ ਤੋਂ ਬਚੇ ਰਹਿੰਦੇ ਸਨ। ਪਰ ਜਦੋਂ ਦੀ ਘਰਾਂ ਦੇ ਵਿੱਚ ਅਖੰਡ ਦੀ ਵਰਤੋਂ ਸ਼ੁਰੂ ਹੋ ਗਈ ਹਰ ਘਰ ਵਿੱਚ ਇਹ ਬਿਮਾਰੀਆਂ ਪੈਦਾ ਹੋਣੀਆਂ ਸ਼ੁਰੂ ਹੋ ਗਈਆਂ ਹਨ ਖਾਸ ਕਰ ਹਰ ਇੱਕ ਘਰ ਵਿੱਚ ਸ਼ੂਗਰ ਦੀ ਬਿਮਾਰੀ ਆਮ ਵਿਖੀ ਜਾਂਦੀ ਹੈ ਇਸ ਕਰਕੇ ਪਿੰਡ ਕੋਟਲੀ ਦੇ ਕਿਸਾਨ ਜਾਗਰੂਕ ਹੋ ਗਏ ਹਨ ਉਹਨਾਂ ਵੱਲੋਂ ਇਸ ਸ਼ੂਗਰ ਦੀ ਬਿਮਾਰੀ ਤੋਂ ਬਚਣ ਲਈ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਣ ਲਈ ਪਿੰਡ ਵਿੱਚ ਗੁੜ ਬਣਾਉਣ ਦਾ ਤੇ ਘਰ-ਘਰ ਵਿੱਚ ਗੁੜ ਦੀ ਵਰਤੋਂ ਕਰਨ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਇਸ ਮੌਕੇ ਤੇ ਕਿਸਾਨ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਉਹ ਤੁਸੀਂ ਅਬਸਲੂ ਨਾ ਆਇਆ ਕਿਹੜਾ ਪਿੰਡ ਆ ਕੀ ਕਹਿਣਾ ਚਾਹੁੰਦੇ ਉਹ ਇੱਕ ਕਿਸਾਨ ਨੇ ਜਿਹੜਾ ਉਪਰਾਲਾ ਮੇਰਾ ਨਾਮ ਗੁਰਚੰਦ ਸਿੰਘ ਜੀ ਪਿੰਡ ਪਿੰਡ ਕੋਟਲੀਆਮ ਤਹਿਸੀਲ ਅਜ ਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਹੈ ਜੀ ਗੋੜ ਦਾ ਉਪਰਾਲਾ ਬਹੁਤ ਵਧੀਆ ਜੀ ਵੀਰ ਨੇ ਸ਼ੁਰੂ ਕੀਤਾ ਸਾਡੇ ਪਿੰਡ ਦੇ ਵਿੱਚ ਇਸ ਦਿਨ ਇਹਨਾਂ ਵੱਲ ਜ਼ਰੂਰ ਹੋਵੇ ਹੋਰ ਵੀ ਸਾਡਾ ਪਿੰਡ ਗਾਂ ਅੱਗੇ ਤੋਂ ਸ਼ੁਰੂ ਕਰੇਗਾ ਜੀ ਹੋਰ ਵੀ ਅਸੀਂ ਵੀ ਚਾਹਾਂਗੇ ਵੀ ਗਾਂ ਅਸੀਂ ਵੀ ਥੋੜਾ ਥੋੜਾ ਜਿਹਾ ਨਾ ਕੰਮ ਕਰੀਏ ਰਲ ਕੇ ਥੋੜਾ ਬਹੁਤਾ ਕੰਮ ਜ਼ਰੂਰ ਗਾਂ ਕਰਾਂਗੇ ਕੀ ਲੱਗਦਾ ਕਿਉਂ ਕੀਤਾ ਇਹ ਉਪਰਾਲਾ ਇਸ ਤਰੀਕੇ ਨਾਲ ਬਿਮਾਰੀ ਦੇਖੋ ਜੀ ਵਾਦੀ ਆਬਾਦੀ ਦੇ ਇਹ ਤੇ ਹਰ ਬੰਦੇ ਨੂੰ ਪਤਾ ਹੋਵੇ ਬਿਮਾਰੀਆਂ ਰਹਿਤ ਪੰਜਾਬ ਨੂੰ ਬਣਾਉਣਾ ਜਾਂ ਸਾਰੀ ਦੁਨੀਆ ਬਣਾਉਣੀ ਕਿਸ ਤਰ੍ਹਾਂ ਅਸੀਂ ਪਾਣੀ ਰਹਿਤ ਰਹਿ ਸਕਦੇ ਹਾਂ ਸ਼ੁੱਧ ਖਾਣਾ ਸ਼ੁੱਧ ਪੀਣਾ ਤੇ ਸ਼ੁੱਧ ਪਹਿਨਣਾ ਇਹਦੇ ਵਾਸਤੇ ਸਾਨੂੰ ਸਭ ਤੋਂ ਵਧੀਆ ਇਹੋ ਹੈ ਵੀ ਸਭ ਤੋਂ ਪਹਿਲਾਂ ਸਾਨੂੰ ਖਾਣ ਵਾਲੇ ਵੇਖਣਾ ਚਾਹੀਦਾਗਾ ਆਰਗੇਨਿਕ ਚੀਜ਼ਾਂ ਵੇਖਣੀਆਂ ਜਾਊਗੀਆਂ ਜਿਹੜੇ ਅਸੀਂ ਆਪਣੀਆਂ ਬਿਮਾਰੀ ਰਹਿ ਚੀਜ਼ਾਂ ਖਾਈਏ ਇਸ ਦਾ ਮਤਲਬ ਕੋਈ ਸਬਜ਼ੀ ਨੂੰ ਖਾਦਣਾ ਪਵੇ ਜੈਵਿਕ ਜੈਵੀ ਖਾਦ ਦਾ ਵਰਤੋਂ ਵੱਤੋਂ ਵੱਤ ਕੀਤਾ ਜਾਵੇ ਅਸੀਂ ਚਾਹਾਂਗੇ ਵੀ ਅਸੀਂ ਵੀ ਆਪਣਾ ਇਸ ਦੇ ਵਿੱਚ ਆਪਣਾ ਜਿਆਦਾ ਵੱਤੋਂ ਵੱਧੋ ਪਰਾਲਾ ਦਈਏ ਤੇ ਘਰ ਤੋਂ ਘਰ ਜਿਆਦਾ ਤੋਂ ਜਿਆਦਾ ਰੂੜੀ ਦਾ ਵਰਤੋਂ ਵੱਤ ਕਰੀ ਜਿਹੜੀ ਗੋਆ ਹੁੰਦੀ ਗੋਆ ਖਾ ਵਰਤੀ ਦੀ ਆ ਉਸ ਕਰਕੇ ਉਹਦੇ ਵਰਤਨ ਦੇ ਨਾਲ ਹੀ ਅਸੀਂ ਇਸ ਪੰਜਾਬ ਨੂੰ ਜ਼ਿਆਦਾ ਛੁੱਧ ਬਣਾ ਸਕਦੇ ਆ ਲੱਗਦਾ ਖੰਡ ਵੀ ਕਿਤੇ ਨਾ ਕਿਤੇ ਮੁੱਖ ਕਰਦੇ ਬਹੁਤ ਜ਼ਿਆਦਾ ਮੁੱਖ ਕਰਨਾ ਜੀ ਕਿਤੇ ਕਿਤੇ ਨਹੀਂ ਬਹੁਤ ਵੱਡਾ ਮੁੱਖ ਕਰਨਾ ਹੈ ਖੰਡ ਦਾ ਅਸੀਂ ਜਿਹੜੀ ਖੰਡ ਵਰਤਦੇ ਆ ਖੰਡ ਸਾਡੇ ਸਰੀਰ ਨੂੰ ਖੋਰਦੀ ਆ ਹੱਡੀਆਂ ਖੋਰਦੀ ਆ ਸਾਡੇ ਸਰੀਰ ਵਿੱਚ ਸ਼ੂਗਰ ਪੈਦਾ ਕਰਦੀ ਆ ਸਾਡੇ ਸ਼ੂਗਰ ਲੈਵਲ ਵੱਲ ਹੁੰਦੀ ਆ ਇਸ ਕਰਕੇ ਇਸ ਜੀਵ ਤੋਂ ਬਚਣ ਵਾਸਤੇ ਇਸ ਖੰਡ ਤੋਂ ਬਚਣ ਵਾਸਤੇ ਸਾਨੂੰ ਗੁਰਦਾ ਹੀ ਪਰਾਲਾ ਕਰਨਾ ਚਾਹੀਦਾ ਵਾ ਘਰ ਪਰਤੀ ਸਾਨੂੰ ਘੱਟ ਤੋਂ ਘੱਟ ਬਹੁਤਾ ਨਹੀਂ ਤੇ ਹਰ ਬੰਦੇ ਨੂੰ ਅਸੀਂ ਇੱਕ ਬੰਦਾ ਬਹੁਤੀ ਵਾਰ ਨਹੀਂ ਘਰ ਦੇ ਵਿੱਚ ਚਾਰ ਵਾਰ ਜਾਂ ਤਿੰਨ ਵਾਰੀ ਚਾਹ ਬਣਾਉਨੇ ਆ ਜੇ ਚਾਰ ਵਾਰ ਜਾਂ ਤਿੰਨ ਵਾਰੀ ਚਾਹ ਬਣਾਉਨੇ ਆ ਤਾਂ ਸਾਡਾ ਗੁੜ ਤੇ ਖੰਡ ਦੀ ਖਪਤੂ ਘੱਟ ਤੋਂ ਘੱਟ ਬਹੁਤ ਅੱਧਾ ਕਿਲੋ ਹਫ਼ਤੇ ਇੱਕ ਅਖੰਡ ਦੀ ਰੋਜ਼ ਰੋਜ਼ ਕਰ ਜਾਂਦੇ ਆ ਇਸ ਕਰਕੇ ਸਾਨੂੰ ਜਿਆਦਾ ਤੋਂ ਜਿਆਦਾ ਗੁੜ ਵਰਤਣਾ ਚਾਹੀਦਾ ਵਾ ਗੁੜ ਵਰਤਣ ਦੇ ਨਾਲ ਸਾਡੇ ਸਰੀਰ ਦੀ ਸ਼ੁੱਧਤਾ ਹੋਏਗੀ ਸਰੀਰ ਦੀ ਸ਼ੁੱਧਾ ਹੋਏਗੀ ਸਾਡੇ ਸਰੀਰ 'ਚ ਬਿਮਾਰੀ ਨਾ ਲੱਗੇਗੀ ਉਹਦੇ ਕਰਕੇ ਅਸੀਂ ਜਿਆਦਾ ਗਾਂ ਤੋਂ ਗਾਂ ਆਪਣੇ ਪਸ ਹੈਗੀ ਇਹ ਜੋ ਅਪੀਲ ਕਰਨਾ ਚਾਹੁੰਦੇ ਹੋਰ ਵੀ ਕਿਸਾਨਾਂ ਨੂੰ ਅਪੀਲ ਇਹੀ ਕਰਨਾ ਚਾਹੁੰਦਾ ਵੀ ਜੇ ਤੁਸੀਂ ਵੇਚਣ ਜੋਗਾ ਨਹੀਂ ਬਣਾਉਣਾ ਕੰਮ ਕਰਨਾ ਤੇ ਆਪਣੇ ਘਰ ਪਰਟੀ ਆਪਣੇ ਪਰਿਵਾਰ ਜੋਗਾ ਇੰਨਾ ਕੁ ਗੁਰ ਬਣਾ ਲਓ ਕਿ ਤੁਸੀਂ ਆਪਣੇ ਪਰਿਵਾਰ ਵਿੱਚ ਸ਼ੁੱਧ ਦਾਣਾ ਰਹਿ ਸਕੋ ਤੇ ਆਪਣੇ ਨਿਆਣਿਆਂ ਨੂੰ ਗਾਂ ਅੱਗੇ ਚੰਗੀ ਸਿੱਖਿਆ ਪ੍ਰਦਾਨ ਕਰ ਸਕੋ ਪਿੰਡਿਆ ਕੀ ਉਪਰਾਲਾ ਕੀਤਾ ਜੀ ਤੁਸੀਂ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜਤਿੰਦਰਪਾਲ ਸਿੰਘ ਜੇਪੀ ਪਿੰਡ ਕੋਟਲੀ ਅੰਬ ਤੁਸੀਂ ਗੜੇ ਨਾਲਾ ਜਿਲ੍ਹਾ ਅੰਮ੍ਰਿਤਸਰ ਅਸੀਂ ਜੀ ਕੋਡ ਕੱਢਣਾ ਸ਼ੁਰੂ ਕੀਤਾ ਪਹਿਲੀ ਵਾਰੀ ਐਤਕੀ ਉਹ ਵੀ 슈ਗਰ ਦੀਆਂ ਬਿਮਾਰੀਆਂ 슈ਗਰ ਵਧਦੀ ਜਾ ਰਹੀ ਆ ਹਰ 10 ਚੋਂ ਨਵਾਂ ਬੰਦਿਆ ਨੂੰ 슈ਗਰ ਹੋ ਗਈ ਆ ਇਸ ਕਰਕੇ ਅਸੀਂ ਸੋਚਿਆ ਵੀ ਕੁਛ ਨਾ ਕੁਛ ਆਪ ਬਚੀਏ ਨਾਲੇ ਆਪਣੇ ਆਂਡ ਗਵਾਂਡ ਆਪਣੇ ਸੱਜਣਾ ਮਿੱਤਰਾਂ ਨੂੰ ਗੁੜ ਦੀ ਦੇ ਕੇ ਥੋੜਾ ਬਚਾਇਆ ਜਾ ਸਕੇ ਸਾਡੇ ਜੋ ਕਿੰਨਾ ਬਿਮਾਰੀਆਂ ਜਿਸ ਤਰੀਕੇ ਨਾਲ ਵਧੀਆਂ ਚਾ ਤਿਆਰ ਤੁਸੀਂ ਵੇਖ ਲਿਆ ਜੀ ਆਪਾਂ ਬਿਲਕੁਲ ਜਿਹੜਾ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਵੀ ਤਿਆਰ ਕਰਦੇ ਸੀ ਉਹਨਾਂ ਤੋਂ ਅਸੀਂ ਸਿੱਖ ਕੇ ਤੇ ਅਸੀਂ ਉਦਾਂ ਹੀ ਤਿਆਰ ਕਰ ਰਹੇ ਹਾਂ ਜੀ ਕੋਈ ਕੈਮੀਕਲ ਨਹੀਂ ਕੋਈ ਕੁਛ ਨਹੀਂ ਤਾਂ ਲੱਗਦਾ ਬਾਜ਼ਾਰਾਂ ਦੇ ਵਿੱਚ ਜਿਹੜਾ ਚਿੱਟਾ ਮਿਲਦਾ ਵਾ ਗੁੜ ਉਹ ਜ਼ਹਿਰ ਹੁੰਦਾ ਤੋਂ ਕਿਸੀ ਜਿਹੜਾ ਕਾਲਾ ਗੁੜ ਬਣਾ ਰਹੇ ਉਹ ਕੀ ਫਰਕ ਕੀ ਆ ਤੇ ਇਹਦੇ ਨਾਲ ਫਾਇਦਾ ਕੀ ਕੀ ਹੁੰਦੇ ਖਾਣੇ ਹੋਰ ਜੇ ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ ਸਾਰੇ ਆਪਣੀ ਮਿਹਨਤ ਕਰਦੇ ਆ ਪਰ ਜੋ ਸਾਡੇ ਕੋਲ ਸਾਡੇ ਕੋਲ ਚਿੱਟਾ ਸਾਡੇ ਕੁਮਾਰ ਦਾ ਜਾਂ ਕਿਦਾਂ ਸਾਡੇ ਕੋਲ ਚਿੱਟਾ ਨਹੀਂ ਗੁੜ ਬਣਿਆ ਤੇ ਸਾਡੇ ਕੋਲ ਪਿਓਰ ਗੋੜਿਆ ਆਰਗੈਨਿਕ ਇਦਾਂ ਦਾ ਹੀ ਰੰਗ ਆਇਆ ਜੇ ਫਾਇਦੇ ਕੀ ਕੀ ਨੇ ਇਹਦੇ ਖਾਣ ਦੇ ਜਿਹੜਾ ਖਾਣ ਦੇ ਫਾਇਦੇ ਅੱਜ ਕੱਲ ਵੀ ਸ਼ੂਗਰ ਦੀ ਮੇਨ ਪ੍ਰੋਬਲਮ ਤੇ ਸ਼ੂਗਰ ਦੀ ਆ ਜੀ ਸ਼ੂਗਰ ਕਰਕੇ ਅਸੀਂ ਜਿਆਦਾ ਇਹ ਉਪਰਾਲਾ ਕੀਤਾ ਵੀ ਸ਼ੂਗਰ ਤੋਂ ਬਚਿਆ ਜਾਵੇ ਹੋਰ ਵੀ ਕਿਸਾਨ ਬਾਕੀ ਅਸੀਂ ਗੋੜ ਸਬਜੀ ਦੁੱਧ ਹਰ ਚੀਜ਼ ਅਸੀਂ ਆਪਣੀ ਘਰ ਦੀ ਪਿਆਰ ਕਰ ਰਹੇ ਹਾਡੇ ਵਲ ਵੇਖ ਕੇ ਹੋਰ ਵੀ ਪਿੰਡ ਦੇ ਕਿਸਾਨ ਆ ਹਾਂਜੀ ਹਾਂਜੀ ਆਪਣੇ ਸੱਜਣ ਮਿੱਤਰਾਂ 10 12 ਜਾਣੇ ਸਾਡੇ ਇੱਥੇ ਕੋਲ ਹੀ ਰਹਿੰਦੇ ਸਾਰਾ ਦਿਨ ਉਹ ਵੀ ਉਹ ਵੀ ਵੇਖ ਕੇ ਕਹਿ ਰਹੇ ਮੈਂ ਹਾਂਜੀ ਉਹ ਵੀ ਕਹਿੰਦੇ ਵੀ ਅਗਲੇ ਸਾਲ ਤੋਂ ਅਸੀਂ ਵੀ ਆਪਣਾ ਕੋਈ ਥੋੜਾ ਬਹੁਤਾ ਕਨਾਲ ਦੋ ਕਨਾਲ ਲਾਵਾਂਗੇ ਲੱਗਦਾ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਉਪਰਾਲਾ ਕਰਨਾ ਹਾਂਜੀ ਜ਼ਰੂਰ ਜੀ ਆਪਣੇ ਬਜ਼ੁਰਗ ਕਰਦੇ ਸੀ ਕਿੰਨੀ ਕਿੰਨੀ ਲੰਮੀ ਉਮਰ ਹੰਢਾ ਕੇ ਜਾਂਦੇ ਅੱਜ ਕੱਲ 35 40 ਸਾਲ ਦੇ ਕਹਿੰਦੇ ਜੀ ਗੋਡੇ ਖਰਾਬ ਹੋ ਗਏ ਆ ਜੀ ਸ਼ੂਗਰ ਹੋ ਗਈ ਆ ਜੀ ਹਾਰਟ ਅਟੈਕ ਹੋ ਗਿਆ ਜੀ ਤੇ ਸਟੰਟ ਪਾਣੇ ਆ ਜੀ ਇਦਾਂ ਉਤੋਂ ਥੋੜਾ ਬੋਧਾ ਬਚਿਆ ਜਾ ਸਕਦਾ ਭਾਈ ਮੇਰਾ ਨਾਮ ਰਮਨਜੀਤ ਸਿੰਘ ਮੈਂ ਫੌਜੋਂ ਰਿਟਾਇਰ ਆਇਆ 20 ਸਾਲ ਨੌਕਰੀ ਕਰਕੇ ਆਇਆ ਤੇ ਆ ਕੇ ਛੋਟਾ ਜਿਹਾ ਸੈਟਅਪ ਲਾਇਆ ਇੱਕ ਪਿੰਡ ਵਾਸਤੇ ਲਾਇਆ ਜਾਂ ਘਰ ਵਾਸਤੇ ਲਾਇਆ ਜਿਹੜਾ ਪਿੰਡ ਸਾਡਾ ਇੱਕ ਘਰ ਹੀ ਆ ਤੇ ਮੇਰਾ ਇਹ ਉਪਰਾਲਾ ਵੀ ਮੈਂ ਆਪਣੇ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ 5 ਤੋਂ 10 ਕਿਲੋ ਗੋੜ ਜਿਹੜਾ ਮੈਂ ਦੇ ਸਕਾਂ ਇਹ ਇਹਦਾ ਫਾਇਦਾ ਕੀ ਆ ਕਿਉਂਕਿ ਖੰਡ ਵਰਤੀ ਜਾਂਦੀ ਉਸ ਨਾਲ ਬਿਮਾਰੀਆਂ ਦਾ ਵੀ ਫਾਇਦਾ ਕੀ ਹਾਂਜੀ ਖੰਡ ਦੇ ਨਾਲ ਤੇ ਪਹਿਲੀ ਗੱਲ 슈ਗਰ ਲੈਵਲ ਜਿਹੜਾ ਆ ਸਾਰਿਆਂ ਦੇ ਵੱਜ ਜਾਂਦੇ ਆ ਬਹੁਤ ਜ਼ਿਆਦਾ 슈ਗਰ ਨਾਲ ਹੋਰ ਵੀ ਬਿਮਾਰੀਆਂ ਗੋਲੀਆਂ ਖਾਣੇ ਉਹਨਾਂ ਲੀਵਰ ਖਰਾਬ ਹੋ ਜਾਂਦੇ ਅੱਖਾਂ ਖਰਾਬ ਹੋ ਜਾਂਦੀਆਂ ਏ ਕਰਕੇ ਜਿਹੜਾ ਗੁੜ ਹੈ ਉਹ ਤੇ ਹੁਣ ਤੇ ਜ਼ਰੂਰੀ ਹੋ ਗਿਆ ਹਰ ਇੱਕ ਘਰ ਦੇ ਵਿੱਚ ਹਰ ਇੱਕ ਬੰਦੇ ਨੂੰ ਖਾਣਾ ਹਰ ਇੱਕ ਇਨਸਾਨ ਨੂੰ ਖਾਣਾ ਕਿਸ ਤਰੀਕੇ ਨਾਲ ਵੇਖਦੇ ਉਹਦਾ ਫਾਇਦਾ ਕੀ ਕੀ ਹੈ ਗੁੜ ਦਾ ਫਾਇਦਾ ਬਹੁਤ ਫਾਇਦੇ ਜੀ ਇਹਦੇ ਇੱਕ ਤਾਂ ਬਿਮਾਰੀਆਂ ਤੋਂ ਆਪਾਂ ਛੁੱਟ ਜਾਂਦੇ ਆ ਛੁਟਕਾਰਾ ਹੋ ਜਾਂਦਾ ਸਾਡਾ ਇੱਕ ਹਸਪੀਟਲ 'ਚ ਨਹੀਂ ਜਾਣਾ ਪੈਂਦਾ ਆਪਾਂ ਨੂੰ ਬਹੁਤ ਫਾਇਦੇ ਇਹਦੇ। ਹਕ ਕਿ ਇਸ ਤਰੀਕੇ ਨਾਲ ਵੇਚਦੇ ਹੋ ਅੱਜ ਜਿਹੜੇ ਨੌਜਵਾਨ ਨੇ ਮਿਹਨਤ ਕਰਨ ਤੋਂ ਭਾਈ ਦੀ ਜਿੱਥੇ ਜਾ ਕੇ ਖੰਡ ਲੈ ਕੇ ਖਾਣਦੇ ਬਿਮਾਰੀਆਂ ਜਾਂ ਚਿੱਟਾ ਗੋੜ ਬਾਜ਼ਾਰੋਂ ਮਿਲ ਜਾਂਦਾ ਉਹ ਬਿਮਾਰੀਆਂ ਤਾਂ ਕਿ ਇਸ ਤਰੀਕੇ ਨਾਲ। ਹਾਂ ਜੀ ਹਾਂ ਜੀ ਮਿਹਨਤ ਤਾਂ ਚਲੋ ਲੱਗਦੀ ਆ ਫੌਜ ਦੇ ਨਾਲੋਂ ਜ਼ਿਆਦਾ ਮਿਹਨਤ ਨਹੀਂ ਆਏ। ਹੁਣ ਮੈਨੂੰ ਇੰਨਾ ਲੱਗਦਾ ਵੀ ਜਿਦੋਂ ਫੌਜ ਦੇ ਇੱਥੇ ਕੰਮ ਕਰਦਾ ਮੈਨੂੰ ਲੱਗਦਾ ਮੈਨੂੰ ਕੋਈ ਕੰਮ ਹੀ ਨਹੀਂ ਆ। ਫੌਜ ਵਿੱਚ ਬਹੁਤ ਹਾਰਡਵਰਕ ਕਰਨਾ ਪੈਂਦਾ ਸੀ ਤੇ ਹਰ ਇੱਕ ਨੌਜਵਾਨ ਨੂੰ ਮੈਂ ਤੇ ਇਹੋ ਕਹਿਣਾ ਚਾਹੁੰਦਾ ਵੀ ਥੋੜਾ ਬੋੜਾ ਸੈਟਅਪ ਆਪਣਾ ਲਾਓ, ਪਿੰਡ ਚ ਲਾਓ, ਤੇ ਗੋੜਾ ਬਰਾਉਣ ਦੀ ਤਰੀਕੇ ਨੂੰ ਜਿਹੜਾ ਲਾਓ ਕਾਲਾ ਗੋੜਾ ਤੁਸੀਂ ਕੱਢਦੇ ਹੋ ਚਿੱਟੇ ਤੇ ਕਾਲੇ ਗੋੜੇ ਚ ਫਰਕ ਨਹੀਂ ਕਾਲਾ ਨਹੀਂ ਕਹਿ ਸਕਦੇ ਕਾਲੀ ਚੀਜ਼ ਤਾਂ ਬਹੁਤ ਕਾਲੀ ਹੁੰਦੀ ਹੈ ਇਹ ਬਰਾਊਨ ਕਲਰ ਦਾ ਕਹਿ ਸਕਦੇ ਆ ਵੀ ਇੱਕ ਵਾਈਟ ਤੇ ਬਰਾਊਨ ਕਹਿ ਸਕਦੇ ਆ ਇਹ ਬਰਾਊਨ ਕਲਰ ਦਾ ਗੋੜਾ ਜੋ オリジナル ਗੋੜਾ ਜੋ ਕਿ ਸੋਡੇ ਤੋਂ ਹੀ ਤਿਆਰ ਕੀਤਾ ਆ ਸੋਡਾ ਵੀ ਬਿਲਕੁਲ ਅਸੀਂ ਥੋੜਾ ਜਿਹਾ ਲਾਉਨੇ ਆ ਇੱਕ ਤੋਂ ਡੇਢ ਚਮਚਾ ਬਸ ਤੇ ਕਾਲਾ ਨਹੀਂ ਕਹਿ ਸਕਦੇ ਨੂੰ ਅਸੀਂ ਹੋਰ ਕਿਸਾਨਾਂ ਨੂੰ ਕੀ ਬੀਕ ਕਰਨਾ ਕਿਸਾਨਾਂ ਨੂੰ ਇਹੋ ਅਪੀਲ ਆ ਵੀ ਆਪਣੇ ਘਰ ਜੋਗਾ ਥੋੜਾ ਬੋਤਾ ਗੰਨਾ ਲਾਓ ਤੇ ਆਪਣੇ ਘਰ ਜੋ ਜਿਹੜਾ ਗੁੜ ਨੂੰ ਲਿਆਓ ਖੰਡ ਨੂੰ ਬਿਲਕੁਲ ਹੀ ਖਤਮ ਕਰ ਦਿਓ ਖੰਡ ਦੇ ਡੱਬੇ ਜਿਹੜੇ ਉਹ ਘਰਾਂ ਚੋਂ ਬਾਹਰ ਕੱਢ ਦਿਓ ਤੇ ਗੁੜ ਵਾਲੇ ਲਿਆਓ ਅਮਿਤ ਸਰ ਤੂੰ ਜਸਕਰਨ ਸਿੰਘ ਦੀ ਰਿਪੋਰਟ ધ ਪਬਲਿਕ ਟਾਈਮਸ